ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਜੀ ਸਾਢੇ ਸੱਤ ਹੋ ਗਏ ਹਨਾ, ਤੇ ਬੱਚੇ ਹੋ ਗਏ ਸੀ ਰੈਡੀ ਸਕੂਲ ਵਾਸਤੇ, ਤੇ ਆਪਾਂ ਥੋੜੀ ਚੱਕਧਰ ਜੀ ਕਰ ਰਹੇ ਸੀ ਕਿਉਂਕਿ ਖਲਾਰਾ ਪੈ ਜਾਂਦਾ ਹਨਾ। ਅੱਜ ਜਸ਼ਨ ਦਾ ਸੂਟ ਮਸ਼ੀਨ 'ਚ ਕੋਈ ਨੀ ਭਜਾ ਦਿੰਦਾ।
ਮੰਮੀ, ਕੁੱਤੇ ਆ ਗਏ।
ਤੇ ਖਲਾਰਾ ਐਂ ਪੈ ਜਾਂਦਾ ਨਾ ਕਿਉਂਕਿ ਬੱਚਿਆਂ ਵਾਲਾ ਘਰ ਹੈ, ਤੇ ਤੁਹਾਨੂੰ ਪਤਾ ਹੈ ਹਨਾ ਵੀ ਹੋ ਹੀ ਜਾਂਦੀ ਹੈ ਸੈਟਿੰਗ ਜੀ ਕਰਨ ਵਾਲੀ। ਤਾਂ ਕਰਕੇ ਮਾੜੀ ਜਿਹੀ ਸੈਟਿੰਗ ਕਰਕੇ ਫਿਰ ਆਪਾਂ ਕੱਢਦੇ ਹਾਂ ਝਾੜੂ। ਤੇ ਆਹ ਮੇਰਾ ਪਰਸ ਹੈ, ਆਪਾਂ ਲਿਆਂਦਾ ਸੀ ਤਲਵੰਡੋਂ, ਤੇ ਮੈਂ ਕਦੇ ਨਹੀਂ ਪਾਇਆ ਮੋਢਿਆਂ 'ਚ, ਮੈਨੂੰ ਪਤਾ ਨਹੀਂ ਅਜੀਬ ਜਿਹਾ ਲੱਗਦਾ, ਐਂ ਪਾਉਣ ਨੂੰ ਵਧੀਆ ਨਹੀਂ ਲੱਗਦਾ, ਪਤਾ ਨਹੀਂ ਮਨ ਜਾ ਮੇਰਾ ਮਨ ਜਿਹਾ ਨਹੀਂ ਮੰਨਦਾ। ਐਡਾ ਸੋਹਣਾ ਪਰਸ ਹੈ, ਲਖਵੀਰ ਕੋਲੇ ਵੀ ਇਹੋ ਜਿਹਾ, ਇੱਕੋ ਜਿਹਾ ਲਿਆਈਆਂ ਸੀ ਅਸੀਂ ਦੋਨੇ ਭੈਣਾਂ ਭੈਣਾਂ। ਤੇ ਹਜੇ ਇੱਥੋਂ ਸਮਾਨ ਸਾਂਭਣਾ ਹੈ। ਆਹ ਪ੍ਰੀਤ ਦਾ ਸਾਰਾ ਫੰਕਸ਼ਨ ਦਾ ਸਮਾਨ ਹੈ, ਕਿਉਂਕਿ ਤੇਰਾਂ ਤਰੀਕ ਨੂੰ ਜਾਣਾ ਹਨਾ ਫੰਕਸ਼ਨ ਤੇ। ਜਿੱਦਾਂ ਕੋਈ ਆਹ ਪਏ ਨੇ ਕਾਂਟੇ ਵਗੈਰਾ ਉਹਦੇ ਹਨਾ, ਇਹ ਵੀ ਮੈਂ ਸੈੱਟ ਕਰਦੀ ਹਾਂ ਸਾਰਾ ਕੁਛ, ਕਿਉਂਕਿ ਦਿਨੇ ਬੱਚੇ ਤਾਂ ਸਕੂਲ ਜਾ ਵੜਨਗੇ ਤੇ ਮੈਂ ਫਿਰ ਇਸੇ ਕੰਮ ਦੀ ਚੱਕਦਾਰ ਕਰਨ ਤੇ। ਤੇ ਬਾਕੀ ਜੀ thank you ਹਨਾ ਸਾਰੀਆਂ ਭੈਣਾਂ ਦਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਤੇ ਆਈਂ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ ਹਨਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਮੰਮੀ, ਅਲਮਾਰੀ ਦੇ ਪਿੱਛੇ ਮੇਰੀ ਪੁਰਾਣੀ ਜੁੱਤੀ ਪਈ ਹੈ।
ਹਾਂਜੀ ਕੱਢਦੀ ਹਾਂ ਪੁੱਤ, ਇੱਕ ਤਾਂ ਆ ਗਈ ਮੇਰੇ ਸਾਹਮਣੇ, ਮੈਂ ਤਾਂ ਵੜਿਆ ਨਹੀਂ ਜਾਂਦਾ, ਜੇ ਵੜ ਗਈ ਤਾਂ ਮੈਨੂੰ ਕੱਢ ਲਿਓ ਫਿਰ। ਤੇ ਲਓ ਜੀ, ਮੇਰੇ ਪੁੱਤ ਦੀ ਜੁੱਤੀ ਹੈ।
ਦੋ ਹੋ ਗਈਆਂ ਮੇਰੇ ਕੋਲ ਜੁੱਤੀਆਂ।
ਹਾਂ, ਪਾ ਲਿਆ ਕਰ ਘਰੇ, ਇਹ ਨਾ ਛੋਟੀਆਂ ਹੋ ਜਾਣਗੀਆਂ ਕਿਉਂਕਿ ਸਰਦੀਆਂ 'ਚ ਪੈਰ ਫੁੱਟਦੇ।
ਪਾਉਂਗਾ, ਫੰਕਸ਼ਨ ਤੇ ਪਾ ਲੂੰ।
ਤੇ ਬਸ ਜੀ ਆਪਾਂ ਲੱਗੇ ਸਾਫ ਸਫਾਈ ਕਰਨ ਹਨਾ, ਤੇ ਪ੍ਰੀਤ ਤੇ ਜਸ਼ਨ ਨੂੰ ਆਪਾਂ ਪਹਿਲਾਂ ਪਹਿਲਾਂ ਇਹਨਾਂ ਨੂੰ ਰੈਡੀ ਕਰਕੇ ਨਾਲ ਦੀ ਨਾਲ ਇਹਨਾਂ ਨੂੰ ਰੈਡੀ ਕਰੀ ਗਈ ਮੈਂ, ਤੇ ਮਤਲਬ ਫਿਰ ਕੱਪੜੇ ਵੀ ਨਾਲ ਦੀ ਨਾਲ ਮਸ਼ੀਨ 'ਚ ਪਾਤੇ। ਤੇ ਹਜੇ ਨਾ ਮਤਲਬ ਸਾਡੇ ਖੇਸ ਧੋਣ ਵਾਲੇ ਪਏ ਆ, ਕਿਉਂਕਿ ਸਿਆਲ ਵੀ ਸਰਦੀਆਂ ਆਉਣ ਵਾਲੀਆਂ ਹਨਾ, ਤੇ ਖੇਸ ਧੋਣ ਵਾਲੇ ਪਏ ਹੈਗੇ ਕੁਛ ਤਾਂ ਨਾ ਆ ਟੈਨਸ਼ਨਾਂ ਹੀ ਚ ਹੈਂ।
ਕੰਬਲ ਕੰਬਲ ਲਵਾਂਗੇ ਮੰਮੀ ਆਪਾਂ ਸਰਦੀਆਂ 'ਚ ਤਾਂ ਕੰਬਲ ਨਹੀਂ ਲੈਂਦੇ ਹੁੰਦੇ।
ਹਾਂ, ਕੰਬਲ ਲਿਆ ਕਰਾਂਗੇ ਪੁੱਤ, ਪਰ ਐ ਆ ਵੀ ਹਾਂ ਇਹ ਧੋਣ ਵਾਲੇ ਆ, ਦੋ ਖੇਸ ਪਏ ਆ ਧੋਣ ਵਾਲੇ ਆਪਣੇ ਕੋਲੇ, ਇੱਕ ਪ੍ਰੀਤ ਵਾਲਾ ਤੇ ਇੱਕ ਆਪਣਾ, ਮਤਲਬ ਬੀਬੀ ਦਾ ਬੇਟੀ ਜੀ ਧਰ ਗਿਆ ਆਪਦੇ ਵਾਲਾ, ਤੇ ਅਸੀਂ ਖੇਸ ਵੀ ਧੋਵਾਂਗੇ ਹਨਾ।
ਹਾਂ ਸੱਚ, ਇਹਨਾਂ ਨੂੰ ਤਾਂ ਧੋ ਕੇ ਰੱਖਾਂਗੇ ਹਨਾ।
ਤੇ ਥੋੜਾ ਜਿਹਾ ਮੈਂ ਉਡੀਕਦੀ ਸੀ ਮਾੜੀ ਠੰਡ ਹੋ ਜੇ, ਕਿਉਂਕਿ ਚੜ੍ਹਦੀ ਧੁੱਪ ਨਾ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ, ਮੁੜ ਕੇ ਨਾ ਜ਼ਿਆਦਾ ਗਰਮੈਸ਼ ਹੋ ਜਾਂਦੀ ਮੁੜ ਕੇ। ਕੁਛ ਟੈਨਸ਼ਨਾਂ ਹੀ ਅੱਜ ਨਾ ਜੀਣਾ ਜਹਾਨ ਹੁੰਦਾ ਵੀ ਜਿਵੇਂ ਆਪਾਂ ਵੀ ਘਰੇ ਖੁਸ਼ ਹੈ ਹਨਾ, ਜਾਂ ਜਿੱਦਾਂ ਦਾ ਮਾਹੌਲ ਆ ਬੰਦਾ ਉਵੇਂ ਹੋ ਜਾਂਦਾ। ਤੇ ਕੋਈ ਨੀ ਕੋਈ ਨੀ ਧੋ ਕੇ ਨਾ ਖੇਸ ਸਾਂਭਾਂਗੇ, ਕਿਉਂਕਿ ਸਰਦੀਆਂ ਤੋਂ ਪਹਿਲੇ ਬਾਕੀ ਹੋ ਸਕਦਾ ਮੈਂ ਜਿਹੜੇ ਕੰਬਲ ਅਸੀਂ ਉੱਤੇ ਲੈ ਰੱਖੇ ਇੱਕ ਵਾਰੀ ਉਹ ਵੀ ਧੋ ਕੇ ਧੁੱਪਾਂ ਲਵਾ ਕੇ ਤੇ ਫਿਰ ਆਪਦਾ ਸਰਦੀਆਂ 'ਚ ਲਈ ਜਾਵਾਂਗੇ।
ਤੇ ਖੇਤ ਨਹੀਂ ਤਾਂ ਮਾਈਨਰ ਤੇ ਧੋ ਲਿਆ ਕੇ ਉੱਥੇ ਐ ਹੁੰਦਾ ਜੀ ਹਨਾ ਵੀ ਇੰਨੀ ਦੂਰ ਜਾਣਾ ਆਉਣਾ ਤੇ ਫਿਰ ਉੱਥੋਂ ਚੱਕ ਕੇ ਲਿਆਉਣੇ ਔਖਾ ਹੋ ਜਾਂਦਾ। ਚੱਲ ਤੇ ਚਲੋ ਜੀ ਫੇਰ ਮਿਲਦੇ ਆਪਾਂ ਘਰ। ਲਓ ਜੀ ਪ੍ਰੀਤ ਤੇ ਜਸ਼ਨ ਹੋ ਗਏ ਤਿਆਰ ਸਕੂਲ ਵਾਸਤੇ। ਸਤਿ ਸ਼੍ਰੀ ਅਕਾਲ ਬੁਲਾ ਦਿਓ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੜੇ ਮੀਆਂ ਐਂਡ ਛੋਟੇ ਮੀਆਂ।
ਹਾਂਜੀ ਸਾਰਿਆਂ ਨੂੰ।
ਮੂੰਹ ਕਾਹਤੋਂ ਉੱਡਿਆ ਹੋਇਆ, ਤੋਤੇ ਉੱਡੇ ਐ?
ਮੈਂ ਸਕੂਲ ਨਹੀਂ ਆਉਣਾ।
ਸਕੂਲ ਨਹੀਂ ਆਣਾ?
ਜਾਣਾ ਹੈ।
ਕਾਹਤੋਂ ਫਿਰ ਐ ਨਹੀਂ ਕਰਦੇ ਹੁੰਦੇ ਪੁੱਤ, ਹੱਸ ਕੇ ਸਕੂਲ ਜਾਂਦੇ ਹਨ।
ਐ ਕਰਕੇ।
ਸਮਾਈਲ। ਤੇ ਦੁੱਧ ਆ ਗਿਆ ਜੀ ਆਪਣਾ ਹਨਾ, ਲੱਸੀ ਤੇ ਦੁੱਧ ਆ ਗਿਆ। ਹੁਣ ਆਪਾਂ ਇਹਨੂੰ ਸਾਂਭਾ ਸਫਾਈ ਕਰਦੇ ਆਂ ਤੇ ਪ੍ਰੀਤ ਹੋਰਾਂ ਨੂੰ ਛੱਡ ਕੇ ਜਦੋਂ ਆਊਗਾ ਕਾਕਾ ਤੇ ਉਦੋਂ ਫਿਰ ਇਹ ਭਾਂਡੇ ਲੈ ਕੇ ਜਾਊਗਾ ਤੇ ਆਪਾਂ ਮਾਂਜ ਦਈਏ ਇਹਨਾਂ ਨੂੰ। ਮਾਂਜ ਕੇ ਤੇ ਬਾਕੀ ਜੀ ਕੰਮ ਸਾਰਾ ਹੀ ਪਿਆ ਹਜੇ, ਝਾੜੂ ਵਗੈਰਾ ਕੱਢਦੇ ਆਂ, ਉਹ ਕਮਰੇ ਦੀ ਵੀ ਸੈਟਿੰਗ ਵਗੈਰਾ ਕਰਨ ਵਾਲੀ ਉਹ ਕਰਦੇ ਆਂ। ਤੇ ਝਾੜੂ ਤਾਂ ਮੇਰਾ ਦਸ ਕੁ ਮਿੰਟਾਂ 'ਚ ਕੱਢ ਦੂੰਗੀ ਮੈਂ। ਤੇ ਦੇਖੋ ਜੀ ਐਡੇ ਕੁ ਸੋਹਣੇ ਫੁੱਲ, ਰੋਜ਼ ਜ਼ਿਆਦਾ ਤੋਂ ਜ਼ਿਆਦਾ ਫੁੱਲ ਕੱਢ ਰਿਹਾ ਬੂਟਾ, ਇੰਨਾ ਕੁ ਲੱਕੀ ਹੈ ਬੂਟਾ ਸਾਡਾ। ਮੈਂ ਕਹਿੰਦੀ ਵੀ ਜਿੰਨੀ ਵੀ ਸਾਨੂੰ ਆਕਸੀਜਨ ਮਿਲ ਰਹੀ ਹੈ ਇਸ ਪੌਦੇ ਤੋਂ ਮਿਲ ਰਹੀ ਹੈਗੀ। ਇੰਨੀ ਕੁ ਸਵੇਰੇ ਉੱਠਦੇ ਹਾਂ ਹਨਾ ਤੇ ਹਰਿਆਲੀ ਮੱਥੇ ਲੱਗਦੀ ਆ, ਫਰੈਸ਼ ਉੱਠਦੇ ਆ ਨਾ ਮਾਈਂਡ, ਤੇ ਫੁੱਲ ਮੱਥੇ ਲੱਗਦੇ ਐਡੇ ਸੋਹਣੇ ਕਲਰ ਹਰਾ ਤੇ ਗੁਲਾਬੀ। ਤੇ ਚਲੋ ਜੀ ਬਾਕੀ ਹੈ ਨਾ ਇਹ ਤਾਂ ਆਪਣੇ ਵਿਚਾਰ ਆ ਵੀ ਹਰਿਆਲੀ ਮੱਥੇ ਲੱਗਣੀ ਚਾਹੀਦੀ ਹੈ, ਪਰ ਜੋ ਵਾਹਿਗੁਰੂ ਨੇ ਲਿਖਿਆ ਕਿਸਮਤ 'ਚ ਹੋਣਾ ਉਹੀ ਹੈ। ਤੇ ਚਲੋ ਖੁਸ਼ ਰਹਿਣਾ ਚਾਹੀਦਾ ਹੈ ਨਾ, ਦਿਨ ਚੜ੍ਹਦੇ ਨਾਲ ਆਪਾਂ ਖੁਸ਼ ਹੀ ਰਹਿੰਦੇ ਹਾਂ। ਤੇ ਚਲੋ ਜੀ ਕੀ ਹੋ ਗਿਆ, ਵੀਡੀਓ ਚੱਲ ਰਹੀ ਆ, ਆ ਜਾ। ਕੀ ਹੋ ਗਿਆ ਪੁੱਤ, ਕੀ ਹੋ ਗਿਆ, ਰੋਣਾ ਕਾਹਤੋਂ ਹੈ, ਹੋ ਕੀ ਗਿਆ ਦੱਸ ਤਾਂ ਦੇ। ਐ ਨਹੀਂ ਕਰਦੇ ਹੁੰਦੇ, ਕੰਮ ਨਹੀਂ ਕਰਿਆ ਸਕੂਲ ਦਾ, ਫਿਰ ਰੋਣਾ ਕਾਹਤੋਂ? ਚੁੱਪ, ਹੱਸ ਕੇ ਸਕੂਲ ਜਾਂਦੇ ਫੇਰ ਹੀ ਪੜ੍ਹਾਈ ਆਉਂਦੀ ਬੱਗੂ। ਇਧਰ ਗੱਲ ਸੁਣੀ, ਮੂੰਹ ਤਾਂ ਕਰ ਲੈ ਮੇਰੇ ਵੀ ਨਹੀਂ, ਬਸ ਕਰ ਹੁਣ ਬਹੁਤ। ਨਹੀਂ ਰੋਣਾ। ਕੀ ਅਲਟਰਾ ਪਾਉਚ ਬੰਨ ਕੇ ਜਾਣੀ ਹੈ? ਹੈਂ, ਹੋਰ ਰੋਂਦੇ ਨਹੀਂ ਹੁੰਦੇ। ਲਓ ਜੀ ਐਂ ਕੰਮ ਹੈ ਜਸ਼ਨ ਦੇ। ਜੀ ਟਾਈਮ ਜੀ ਛੇ ਵੱਜ ਗਏ ਹਨਾ, ਤੇ ਅੱਜ ਅਸੀਂ ਕੋਈ ਵੀਡੀਓ ਨਹੀਂ ਬਣਾਈ। ਤੁਸੀਂ ਕਹੋਗੇ ਕਿਉਂ ਨਹੀਂ ਬਣਾਈ ਵੀਡੀਓ, ਕਿਉਂਕਿ ਇਹ ਪ੍ਰੀਤ, ਜਸ਼ਨ ਤੇ ਮੈਂ ਤਿੰਨੇ ਚਾਰੇ ਅਸੀਂ ਬੈਠੀਆਂ ਗੱਲਾਂ ਮਾਰੀਆਂ। ਬੀਬੀ ਆ ਰਹੀ ਹੈ, ਇਹਦਾ ਸਬੂਤ ਇਹ ਹੈ ਵੀ ਬੀਬੀ ਦਾ ਫੋਨ ਆ ਸੀ ਤੇ ਹੁਣ ਬੀਬੀ ਗਈ ਹੈ। ਵੈਸੇ ਆਈ ਤਾਂ ਸੀਗੀ ਐਂ ਵੀ ਸ਼ਾਮ ਨੂੰ ਮੁੜ ਕੇ ਜਾਣਾ ਤੇ ਅੱਜ ਰਹੂਗੀ ਹਨਾ। ਤੇ ਕਿਉਂ ਰਹੂਗੀ, ਕੋਈ ਕੰਮ ਹੈ ਹਨਾ, ਚਲੋ ਹੁੰਦਾ ਕੋਈ, ਵੈਸੇ ਹੀ ਕਹਿੰਦੀ ਮੇਰਾ ਜੀ ਜਾ ਉੱਠਿਆ ਸੀ, ਮੈਂ ਕੁੜੀਆਂ ਨੂੰ ਮਿਲਿਆ ਵਾਂ। ਤੇ ਬਾਕੀ ਆਦੀ ਦਵਾਈ ਨਹੀਂ ਲਈ, ਨਾ ਤਾਂ ਟੈਨਸ਼ਨ ਦੀ ਲਈ ਨਾ ਅਟੈਕ ਦੀ ਲਈ। ਤੇ ਫਿਰ ਕਹਿੰਦੀ ਮੈਂ ਮਤਲਬ ਮੈਨੂੰ ਨੀਂਦ ਨਹੀਂ ਆਉਣੀ, ਤੇ ਕਹਿੰਦੀ ਮੈਂ ਕੋਈ ਹਨਾ ਗੋਲੀਆਂ ਫੜ ਲਿਆਵਾਂ ਵੀ ਚੱਲ ਨੀਂਦ ਰਾਤ ਨੂੰ ਆ ਜੇ ਮੈਨੂੰ ਕੋਈ ਵੀ ਕੋਈ ਨੀਂਦ ਵਾਲੀ ਦਵਾਈ ਹਨਾ। ਤੇ ਇੱਧਰ ਆਪਣਾ ਪ੍ਰੀਤ ਨੇ ਇੰਨਾ ਕੁ ਜ਼ਿਆਦਾ ਮਤਲਬ ਕੀ ਬੁਣ ਰਹੀ ਹੈ ਪ੍ਰੀਤ, ਇਹ ਜਾਕਟ ਬਣਾ ਰਹੀ ਹੈ, ਪਤਾ ਨਹੀਂ ਕੋਟੀ ਬਣਾ ਰਹੀ ਹੈ, ਠੀਕ ਹੈ।
ਪਤਾ ਨਹੀਂ।
ਤੇ ਵਰਦੀ ਵੀ ਚੇਂਜ ਨਹੀਂ ਕਰੀ, ਇੰਨਾ ਕੁ ਜ਼ਿਆਦਾ ਲਾਲਚ ਗੋਡੇ ਨਾਲ ਲੱਗੀ ਬੈਠੀ ਬੀਬੀ ਦੇ ਕਦੋਂ ਦੀ, ਕਹਿੰਦੀ ਬੀਬੀ ਮੈਨੂੰ ਸਿਖਾ ਦੇ। ਤੇ ਦੇਖੋ ਜੀ ਕਿੰਨਾ ਕੁ ਬੁਣ ਲਿਆ ਦਿਖਾ। ਇਹ ਪ੍ਰੀਤ ਨੇ ਬਣਿਆ ਜੀ ਸਾਰਾ, ਆਹ ਦੇਖੋ, ਨਿਕਲਦੇ ਤਾਂ ਨਹੀਂ ਹੈ ਇਹ। ਆਹ ਸਾਰਾ ਪ੍ਰੀਤ ਨੇ ਬਣਿਆ, ਦੇਖੋ ਕਿੰਨੀ ਕੁ ਜ਼ਿਆਦਾ ਹੱਥ ਦੀ ਸਫਾਈ ਹੈ ਪ੍ਰੀਤ ਦੇ। ਤੇ ਆਏ ਆ ਜੀ ਹਨਾ, ਹਰੇਕ ਕੰਮ, ਕੋਈ ਵੀ ਕੰਮ ਹੈ, ਉਹਨੂੰ ਮਤਲਬ ਹੱਥ ਪਾਉਂਦੀਆਂ, ਆਖ ਦਿੰਦੀਆਂ ਹਾਂ ਇਹ ਅਸੀਂ ਕਰਨਾ ਹੀ ਕਰਨਾ। ਫਿਰ ਬੀਬੀ ਨੂੰ ਕਹਿੰਦੇ ਬੀਬੀ ਸਿਖਾ, ਤੇ ਬੀਬੀ ਹੁਣ ਸਿਖਾ ਕੇ ਗਈ ਹੈ ਤੇ ਹੁਣ ਉਵੇਂ ਹੀ ਇਹ ਕਰ ਰਹੀ ਹੈ ਜਿਵੇਂ ਦੱਸਿਆ ਬੀਬੀ ਨੇ। ਤੇ ਮੈਂ ਕਿਹਾ ਸੀ, ਮੈਂ ਕਿਹਾ ਨਹਾ ਲਾ, ਨਹਾ ਕੇ ਆ ਤਾਂ ਤੂੰ ਫੇਰ ਬੁਣੀ ਜਾਈ। ਨਹੀਂ ਨਹੀਂ ਮੰਮੀ, ਬਸ ਮੈਂ ਭੁੱਲ ਨਾ ਜਾਵਾਂ ਕਿਤੇ, ਹੁਣ ਮੇਰੇ ਯਾਦ ਹੈ ਵੀ ਕਿਵੇਂ ਕਿਵੇਂ ਬਣਾਉਣੀ ਹੈ। ਤੇ ਬਾਕੀ ਜੀ ਆਪਾਂ ਹਨਾ ਸਬਜ਼ੀ ਬਣਾਉਣੇ ਹੈਗੇ ਤੇ ਨਾਲ ਦੀ ਨਾਲ ਸੇਵੀਆਂ। ਤੇ ਇੱਥੇ ਆਪਣੇ ਹਨਾ ਜਿਹੜੀ ਆਪਾਂ ਹਨਾ ਇਹ ਬੂਟੀ ਲਾਈ ਸੀ, ਇਹ ਵੀ ਚੱਲ ਪਈ, ਇਹ ਵੀ ਚੱਲ ਪਈ ਹਨਾ, ਵਧੀਆ ਫੁੱਲ ਵਗੈਰਾ ਕੱਢਦੇ। ਇਹ ਚੋਂ ਪਾਣੀ ਕੱਢਦੀ ਹਾਂ ਮੈਂ, ਜ਼ਿਆਦਾ ਹੋ ਰਿਹਾ ਮੀਂਹ ਦਾ। ਤੇ ਇਹ ਵੀ ਆਪਣਾ ਐਲੋਵੇਰਾ ਵੀ ਚੱਲ ਪਿਆ, ਦੇਖੋ ਇਸ ਤਰ੍ਹਾਂ ਬਹੁਤ ਵਧੀਆ ਚੱਲ ਪਿਆ। ਪਰ ਐ ਨਹੀਂ ਪਤਾ ਨਹੀਂ ਕਿਉਂ ਟੇਢਾ ਜਿਹਾ ਹੋ ਜਾਂਦਾ, ਪਰ ਇਹਨੂੰ ਜਾ ਰਿਹਾ ਹੁਣ, ਐ ਨਹੀਂ ਵੀ ਮਤਲਬ ਖਿੱਲਰਮਾ ਜਿਹਾ ਰਵੇ। ਤੇ ਚੱਲ ਪਿਆ ਆਪਣੇ ਇਹ ਵੀ ਐਲੋਵੇਰਾ ਬੂਟੇ ਵੀ ਚੱਲ ਪਏ ਵਧੀਆ, ਕਿਉਂਕਿ ਮੀਂਹ ਦਾ ਕਰਕੇ ਚੱਲ ਪਏ ਹਨਾ, ਮੀਂਹ ਵਧੀਆ ਸੀਗਾ। ਤੇ ਬਰਤਨ ਵਗੈਰਾ ਆਪਾਂ ਸਾਰੇ ਚੱਕ ਤੇ ਹਨਾ, ਤੇ ਸਬਜ਼ੀ ਬਣਾ ਲਈਏ ਆਪਾਂ ਹੁਣ। ਆਪਾਂ ਬਣਾਉਣੇ ਆ ਸਬਜ਼ੀ, ਸਬਜ਼ੀ ਬਣਾ ਰਹੇ ਆਪਾਂ ਕੱਦੂ ਦੀ। ਇਹਦੇ 'ਚ ਆਪਣੀ ਪਈ ਚਟਨੀ, ਸਵੇਰੇ ਮੈਂ ਟਮਾਟਰ ਦੀ ਚਟਨੀ ਬਣਾਈ ਸੀਗੀ, ਕਿਉਂਕਿ ਰਾਤ ਅਸੀਂ ਆਪਣੇ ਕੋਲ ਹਰੀਆਂ ਮਿਰਚਾਂ ਕਲਕਾਈਆਂ ਗਈਆਂ ਤੇ ਰਾਤ ਸਾਰੇ ਖਾ ਗਏ ਜਸ਼ਨ ਹੋਰੇ, ਕਿਉਂਕਿ ਬਹੁਤ ਸਵਾਦ ਬਣੀਆਂ ਸੀਗੀਆਂ। ਤਾਂ ਕਰਕੇ ਫਿਰ ਅਸੀਂ ਸਵੇਰੇ ਲੈਣ ਤਾਂ ਮੈਂ ਵੈਸੇ ਹਰੀਆਂ ਮਿਰਚਾਂ ਹੀ ਗਈ ਸੀਗੀ, ਪਰ ਕੀ ਕਹਿੰਦੇ ਹੁੰਦੇ, ਦੁਕਾਨ ਵਾਲਾ ਕਹਿੰਦਾ ਨਾ ਵੀ ਹੈ ਨਹੀਂ ਮੌਕੇ ਦੀਆਂ, ਵੀ ਖਤਮ ਹੋਈਆਂ ਪਈਆਂ ਨੇ। ਫਿਰ ਮੈਂ ਕਿਹਾ ਕੋਈ ਸਬਜ਼ੀ ਵੀ ਹੈ ਨਹੀਂ ਸੀ ਘਰੇ, ਚਲੋ ਮੈਂ ਕਿਹਾ ਅੰਕਲ ਟਮਾਟਰ ਦੇ ਦਿਓ ਵੀਹ ਰੁਪਈਆਂ ਦੇ। ਲਿਆ ਕੇ ਟਮਾਟਰ ਕੁੰਡੇ 'ਚ ਬਣਾ ਕੇ ਚਟਨੀ ਤੇ ਤੇਲ 'ਚ ਕਰਕੇ ਫਰਾਈ, ਬਹੁਤ ਸਵਾਦ ਬਣੀ, ਬਹੁਤ ਵਧੀਆ ਬਣੀ। ਤੇ ਵਧੀਆ ਰੋਟੀ ਖਾ ਲਈ ਦੁਪਹਿਰੇ, ਪ੍ਰੀਤ ਨੇ ਖਾ ਲਈ, ਬੀਬੀ ਨੇ ਖਾ ਲਈ ਸੀ ਆ ਕੇ। ਤੇ ਹਜੇ ਵੀ ਚਟਨੀ ਪਈ ਆ ਨਾ, ਜੇ ਸ਼ਾਮ ਨੂੰ ਮਤਲਬ ਇਹਨਾਂ ਨੇ ਕੱਦੂ ਦੀ ਸਬਜ਼ੀ ਨਾਲ ਚਟਨੀ ਖਾਣੀ ਹੋਈ ਤਾਂ ਖਾ ਲੈਣਗੇ ਨਾਲ। ਤੇ ਬਸ ਦੋ ਚਾਰ ਸੀਟੀਆਂ 'ਚ ਬਣ ਜੂ ਜੀ ਸਬਜ਼ੀ। ਤੇ ਫਿਰ ਆਪਾਂ ਲਿਆਉਂਦੇ ਸੇਵੀਆਂ ਦਾ ਪੈਕਟ ਫੜ ਕੇ, ਤਾਂ ਕਿ ਹਨਾ ਬਣਾ ਲਾਂਗੇ, ਚੱਲ ਜਵਾਕ ਖਾ ਲੈਣਗੇ। ਮਿੱਠੇ ਨੂੰ ਨਾ ਮਤਲਬ ਬਹੁਤ ਜ਼ਿਆਦਾ ਇਹਨਾਂ ਨੂੰ ਐਂ ਹੁੰਦਾ ਵੀ ਮਿੱਠਾ ਹੋਵੇ। ਤੇ ਆਪਦੇ ਡੈਡੀ ਵਾਂਗੂ ਨਾ ਥੋੜ੍ਹਾ ਜਿਹਾ ਮਤਲਬ ਸੇਵੀਆਂ ਖੀਰ ਵੱਧ ਖਾ ਕੇ ਰਾਜੀ ਹੈ। ਤੇ ਅੱਗੇ ਰਾਜਵਿੰਦਰ ਦੀਦੀ ਕਹਿੰਦੇ ਆ ਨਾ ਵੀ ਤੁਹਾਡਾ ਸੇਵੀਆਂ ਤੋਂ ਵੀ ਦੀਦੀ ਰੋਜ਼ ਜੀ ਨਹੀਂ ਆਖਦਾ, ਸਾਡਾ ਭੈਣੇ ਜੀ ਨਹੀਂ ਆਖਦਾ ਹਨਾ, ਕਿਉਂਕਿ ਜਸ਼ਨ ਦਾ ਤੇ ਪ੍ਰੀਤ ਦਾ ਤੇ ਇਹਦੇ ਮਤਲਬ ਡੈਡੀ ਦਾ ਹਨਾ, ਇਹਨਾਂ ਦੀ ਮਤਲਬ ਮਿੱਠਾ ਬਹੁਤ ਜ਼ਿਆਦਾ ਫੇਵਰੇਟ ਹੈ ਹਨਾ। ਇਹ ਸੇਵੀਆਂ ਇੰਨੀਆਂ ਕੁ ਜ਼ਿਆਦਾ ਖਾਂਦੇ ਨੇ, ਖੀਰ ਵੀ ਬਹੁਤ ਜ਼ਿਆਦਾ ਖਾਂਦੇ ਨੇ, ਪਰ ਖਾਣਗੇ ਥੋੜ੍ਹੀ ਲਿਮਟ 'ਚ, ਜਿੱਦਾਂ ਕਿ ਬਸ ਇੱਕ ਬਾਟੀ ਜੀ ਖਾ ਲੈਣਗੇ, ਵੀ ਬਾਹਲਾ ਨਹੀਂ ਐ ਕੌਲਾ ਭਰ ਕੇ ਨਹੀਂ ਖਾਂਦੇ ਗੇ। ਤੇ ਲਓ ਜੀ, ਚਲੋ ਜਵਾਕਾਂ ਦੇ ਮਾਰੀ ਤੁਰੇ ਫਿਰਦੇ ਆ ਨਾ, ਜਵਾਕ ਖੁਸ਼ ਹੋਣੇ ਚਾਹੀਦੇ, ਕੁਛ ਵੀ ਹੈ ਭਾਵੇਂ ਡੇਲੀ ਚੀਜ਼ ਖਾਈ ਜਾਣ ਹਨਾ ਬਣਾ ਬਣਾ ਕੇ, ਕਿਉਂਕਿ ਐਂ ਹੁੰਦਾ ਭੈਣੇ ਵੀ ਜਿਹੜੀ ਇੱਥੇ ਬਚਪਨ ਹੁੰਦਾ ਨਾ, ਜਿਹੜਾ ਬਚਪਨ ਉੱਥੇ ਵਧੀਆ ਲੱਗਦਾ ਹਨਾ, ਕੁਛ ਵੀ ਖਾਣਾ ਬੰਦਾ ਬੱਚਾ ਚਾਹ ਕੇ ਖਾ ਲੈਂਦਾ ਹਨਾ, ਜਿੱਦਾਂ ਕੋਈ ਟੈਨਸ਼ਨ ਨਹੀਂ ਹੁੰਦੀ ਘਰ ਪਰਿਵਾਰ ਦੀ ਹਨਾ, ਵੀ ਮਸਤ ਹੁੰਦਾ ਬੱਚਾ। ਤੇ ਤਾਂ ਕਰਕੇ ਮੈਂ ਡੇਲੀ ਬਣਾ ਦਿੰਦੀ ਹੁੰਦੀ ਹਾਂ। ਚਲੋ ਮੈਂ ਕਿਹਾ ਜਵਾਕ ਹਨਾ ਰੋਟੀ ਤੋਂ ਬਾਅਦ ਮਿੱਠਾ ਖਾ ਲੈਂਦੇ ਨੇ, ਤੇ ਫਿਰ ਖਾ ਕੇ ਨਾ ਇਹਨਾਂ ਨੂੰ ਐਂ ਸਕੂਨ ਜਿਹਾ ਮਿਲ ਜਾਂਦਾ ਵੀ ਅੱਜ ਅਸੀਂ ਮਤਲਬ ਮਿੱਠਾ ਖਾ ਲਿਆ। ਤੇ ਜੇ ਕੁਛ ਨਾ ਬਣਾਈਏ ਰੋਟੀ ਖਾ ਕੇ ਫਿਰ ਇਹ ਨਾ ਮਤਲਬ ਦੁੱਧ ਥੋੜਾ ਜਿਹਾ ਨੱਕ ਮਾਰ ਕੇ ਪੀਂਦੇ ਆ, ਜਾਂ ਤਾਂ ਸੌਂ ਜਾਣਗੇ ਦੁੱਧ ਪੀਣ ਤੋਂ ਪਹਿਲਾਂ, ਤੇ ਜੇ ਦੁੱਧ ਮਤਲਬ ਨਹੀਂ ਸੁੱਤੇ ਤਾਂ ਫਿਰ ਐਂ ਕਹਿਣਗੇ ਅੱਧੇ ਅੱਧੇ ਗਲਾਸ ਛੱਡ ਦਿੰਦੇ। ਫਿਰ ਮੈਨੂੰ ਐਂ ਹੋ ਜਾਂਦਾ ਵੀ ਦੁੱਧ ਨਾ ਖਰਾਬ ਜਾਂਦਾ ਹੈਗਾ ਹਨਾ, ਵੀ ਜਦੋਂ ਢਿੱਡ 'ਚ ਹੀ ਨਹੀਂ ਪੈਂਦਾ ਜਵਾਕਾਂ ਦੇ, ਫਿਰ ਮੈਂ ਤਾਂ ਕਰਕੇ ਮਿੱਠਾ ਵੱਧ ਬਣਾਉਣ ਲੱਗ ਗਈ ਹਨਾ ਡੇਲੀ। ਵੈਸੇ ਤਾਂ ਮੈਂ ਜਿੱਦੇ ਦੀ ਕਾਲਿਆਂ ਨੂੰ ਆਈ ਹਾਂ ਇੱਕ ਦੇ ਇੱਕ ਦੋ ਦਿਨ ਗੈਪ ਆਏਗਾ, ਕਿਉਂਕਿ ਉਦੋਂ ਮੈਨੂੰ ਇੱਕ ਦਿਨ ਤਾਂ ਜ਼ੁਕਾਮ ਸੀਗਾ ਬਹੁਤ ਜ਼ਿਆਦਾ, ਉਦੋਂ ਫਿਰ ਮੈਂ ਮੈਥੋਂ ਪਹੁੰਚ ਨਹੀਂ ਪਈ ਹਨਾ, ਕਿਉਂਕਿ ਰੇਸ਼ੇ ਨਾਲ ਤੁਹਾਨੂੰ ਪਤਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਬਾਕੀ ਮੈਂ ਡੇਲੀ ਇਹਨਾਂ ਨੂੰ ਹਨਾ ਬਣਾ ਕੇ ਦਿੰਦੀ ਹੁੰਦੀ ਕੁਛ ਨਾ ਕੁਛ, ਕਦੇ ਕਸਟਰਡ, ਹੁਣ ਦੋ ਦਿਨ ਕਸਟਰਡ ਬਣਾ ਲਿਆ ਸੀ ਅਸੀਂ, ਤੇ ਹੁਣ ਅਸੀਂ ਦੋ ਦਿਨ ਸੇਵੀਆਂ ਬਣਾਵਾਂਗੇ। ਚਲੋ ਇੰਨੇ ਨਾਲ ਹਨਾ ਬੱਚਾ ਨਾਲ ਤਾਂ ਰੱਜ ਕੇ ਰੋਟੀ ਖਾ ਲੈਂਦਾ। ਤੇ ਲਓ ਜੀ ਸਬਜ਼ੀ ਆਪਣੀ ਦੋ ਚਾਰ ਸੀਟੀਆਂ 'ਚ ਜਾਊਗੀ ਬਣ। ਲਓ ਜੀ ਆਪਾਂ ਲੱਗ ਗਏ ਰੋਟੀ ਬਣਾਉਣ, ਤੇ ਹਜੇ ਮੁੜੀ ਨਹੀਂ ਬੀਬੀ ਦਵਾਈ ਲੈ ਕੇ, ਗੋਲੀਆਂ ਲੈਣ ਗਈ ਹੈ ਕੋਈ ਆਪਦੇ ਵਾਸਤੇ। ਤੇ ਚਲੋ ਮੈਂ ਕਿਹਾ ਆਪਾਂ ਆਉਂਦੀ ਨੂੰ ਰੋਟੀ ਬਣਾ ਲਾਂਗੇ ਹਨਾ, ਤੇ ਰੋਟੀ ਖਾ ਲਾਂਗੇ ਬਸ। ਤੇ ਅਸੀਂ ਨਾ ਜੀ ਸਬਜ਼ੀ ਬਣਾ ਲਈ ਕੱਦੂ ਦੀ, ਤੇ ਅੱਜ ਥੋੜਾ ਜਿਹਾ ਦੁੱਧ ਥੋੜਾ ਸੀਗਾ ਤੇ ਸੇਵੀਆਂ ਬਣਾਈਆਂ ਤਾਂ ਕਰਕੇ, ਤੇ ਅਸੀਂ ਸਬਜ਼ੀ ਨਾ ਇਸ ਤਰ੍ਹਾਂ ਮਲਾਈ ਪਾ ਕੇ ਬਣਾਈ ਹੈ, ਤੇ ਸੇਵੀਆਂ ਵੀ ਆਪਣੀਆਂ ਬਣ ਕੇ ਰੈਡੀ ਨੇ ਹਨਾ। ਤੇ ਮੈਂ ਤਾਂ ਆਖਿਆ ਸੀ ਬੀਬੀ ਨੂੰ ਭਾਈ ਮੈਂ ਕਿਹਾ ਜੇ ਸੇਵੀਆਂ ਖਾ ਲੇਂਗੀ, ਕਹਿੰਦੀ ਵੀ ਮੈਂ ਸੇਵੀਆਂ ਨਹੀਂ ਖਾਂਦੀ। ਫਿਰ ਮੈਂ ਕਿਹਾ ਚੱਲ ਤੂੰ ਉਹ ਕਰ ਲਾ, ਕਹਿੰਦੀ ਮੈਂ ਦੁੱਧ 'ਚ ਪੱਤੀ ਪਾ ਕੇ ਪੀਊਂਗੀ ਕਿਉਂਕਿ ਖੰਘ ਹੋਈ ਪਈ ਹੈ ਜ਼ਿਆਦੇ। ਤੇ ਬਾਕੀ ਜੀ ਇੱਥੇ ਮੁੱਕਦੀ ਗੱਲ ਇਹ ਹੈ ਹਨਾ, ਜੇ ਵੀ ਆਪਣੇ ਨਾਲ ਸਾਰੇ ਵੱਡੇ ਬਜ਼ੁਰਗ ਸਾਰੇ ਸਹਿਮਤ ਹੈ ਹਨਾ, ਵੀ ਆਪਾਂ ਵੀ ਫਿਰ ਸਹਿਮਤ ਹੈ ਹਨਾ। ਜੇ ਆਪਾਂ ਇੱਥੇ ਮਤਲਬ ਸਮਝ ਸਕਦੇ ਹੋ ਵੀ ਹੁਣ ਮੈਂ ਇਸ ਮੁੱਦੇ ਤੇ ਕੁਝ ਬੋਲ ਨਹੀਂ ਸਕਦੀ ਹਨਾ, ਵੀ ਜਿਵੇਂ ਜੇ ਮੇਰੇ ਨਾਲ ਸਾਰੇ ਸਹਿਮਤ ਹੈ ਹਨਾ, ਜੋ ਵੀ ਬਜ਼ੁਰਗ ਹੈ ਜਾਂ ਸਾਡੇ ਰਿਸ਼ਤੇਦਾਰ ਹੈ ਜੋ ਵੀ ਹੈ ਨਾ ਸਹਿਮਤ ਹੈ, ਤਾਂ ਮੈਂ ਉਹਨਾਂ ਨਾਲ ਸਹਿਮਤ ਹੈ ਹਨਾ। ਵੀ ਆਪਾਂ ਇੰਨੇ ਕੁ ਵੀ ਸੈਲਫਿਸ਼ ਹੈ ਨਹੀਂ ਹਨਾ, ਵੀ ਬਾਕੀ ਆਪਾਂ ਕੋਈ ਵੀ ਰਿਸ਼ਤਾ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ ਹਨਾ, ਤੇ ਇਸ ਕਰਕੇ ਤੇ ਆਪਾਂ ਵੀ ਸਾਰਿਆਂ ਨਾਲ ਸਹਿਮਤ ਹੈ, ਠੀਕ ਹੈ, ਵਧੀਆ ਹੈ ਹਨਾ। ਚਲੋ ਬਾਕੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਕੀ ਹਜੇ ਮੈਂ ਕੁਝ ਬੋਲ ਨਹੀਂ ਸਕਦੀ ਹੈ ਨਾ, ਮੇਰੀ ਮਜਬੂਰੀ ਹੈ। ਤੇ ਬਸ ਸਪੋਰਟ ਕਰੋ ਚੈਨਲ ਨਾਲ ਆਪਣੇ ਨਾਲ ਹਨਾ, ਤੇ ਕਿਉਂਕਿ ਤੁਹਾਡੀ ਸਪੋਰਟ ਨਾਲ ਸਾਡਾ ਚੈਨਲ ਹੈ। ਤੇ ਬਾਕੀ ਜੀ ਅੱਜ ਮੇਰੇ ਨਾਲ ਇੰਨੀ ਕੁ ਜ਼ਿਆਦਾ ਭੈੜੀ ਹੋਈ ਹੈ ਨਾ, ਕਿਉਂਕਿ ਸਵੇਰੇ ਥੋੜਾ ਜਿਹਾ ਧੁੱਪ ਜ਼ਿਆਦਾ ਚੜ੍ਹ ਗਈ ਹੈ ਨਾ, ਪੋਚੇ ਵਗੈਰਾ ਸਫਾਈ ਇੰਨੀ ਜ਼ਿਆਦਾ ਕਰਨ ਵਾਲੀ ਪਈ ਸੀਗੀ। ਕੁਛ ਤਾਂ ਕਮਰੇ ਚੱਕ ਧਰ ਕਰੀ, ਕੁਛ ਪੇਟੀਆਂ ਵਾਲੇ ਕਮਰੇ ਦੀ ਠੀਕ ਠਾਕ ਕਰਿਆ ਹਨਾ। ਇੱਕ ਸੈਲਫ ਤੇ ਬਹੁਤ ਜ਼ਿਆਦਾ ਖਲਾਰਾ ਹੋਇਆ ਪਿਆ ਸੀ, ਨੀਚੇ ਵਾਲੀ ਸੈਲਫ ਹੀ ਸੈੱਟ ਕਰੀ ਹੈ ਹਨਾ ਮੈਂ, ਜਿਵੇਂ ਕਿ ਗੰਢੇ ਵਗੈਰਾ ਹੋਏ ਪਏ ਸੀਗੇ ਸਾਫ਼ ਕਰਨ ਵਾਲੇ, ਉਹ ਕਰੇ। ਸਵੇਰੇ ਵੀਡੀਓ ਬਣੀ ਨਹੀਂ ਫਿਰ, ਕਿਉਂਕਿ ਸਕੂਲ ਜਾਵਦੇ ਜਵਾਕ ਤਾਂ ਫਿਰ ਮੈਂ ਇਕੱਲੀ ਸੀ ਘਰੇ ਹਨਾ, ਮੈਂ ਵੀਡੀਓ ਕਿਵੇਂ ਬਣਾਉਂਦੀ। ਤੇ ਤੇ ਮੈਨੂੰ ਚੜ੍ਹ ਗਈ ਧੁੱਪ ਤੇ ਇੱਕ ਅੱਜ ਗਰਮੀ ਤੇ ਇੰਨਾ ਕੁ ਮਤਲਬ ਧੁੱਪ ਦੇ ਨਾਲ ਨਾ ਮੂੰਹ ਮੱਚ ਰਿਹਾ ਮੇਰਾ ਹਨਾ, ਕਿਉਂਕਿ ਧੁੱਪ 'ਚ ਫਿਰਦੀ ਰਹੀ ਤੇ ਇੱਥੋਂ ਆਹ ਚੀਜ਼ ਨਾ ਸਾਰੀ ਸਕਿਨ ਜੀ ਮੱਚ ਰਹੀ ਹੈ, ਕਿਉਂਕਿ ਅੱਜ ਇੰਨੀ ਜ਼ਿਆਦਾ ਗਰਮੀ ਹੁੰਮਸ ਹੋਈ ਪਈ ਹੈ, ਇੰਨਾ ਕੁ ਜ਼ਿਆਦਾ ਪਸੀਨਾ ਆ ਰਿਹਾ ਵੀ ਬੁਰਾ ਹਾਲ ਹੈ ਹਨਾ। ਤੇ ਇਸ ਕਰਕੇ ਤੇ ਵੀਡੀਓ ਮੈਥੋਂ ਬਣੀ ਨਹੀਂ। ਕੰਮ ਮੈਂ ਅੱਜ ਕਈ ਕਰੇ, ਬਹੁਤ ਮੇਰੇ ਕੰਮ ਕਰਨ ਵਾਲੇ ਪਏ ਸੀਗੇ, ਜਿਹੜੇ ਮੈਨੂੰ ਆਏ ਸੀ ਵੀ ਇੱਥੋਂ ਆਹ ਸੈਟਿੰਗ ਜੀ ਕਰਨ ਵਾਲੀ ਮਾੜੀ ਮਾੜੀ, ਇੱਥੋਂ ਆਹ ਸੈਟਿੰਗ ਜੀ ਕਰਨ ਵਾਲੀ ਹੈ। ਕੁਛ ਸੈਟਿੰਗ ਕਰੀ ਹੈ, ਥੋੜ੍ਹੀ ਜਿਹੀ ਠੰਡ ਹੋ ਜਾਣ ਤਾਂ ਫਿਰ ਕਮਰਿਆਂ ਦੀ ਸਾਫ਼ ਸਫਾਈ ਵੀ ਕਰਾਂਗੇ ਆਪਾਂ ਹਨਾ, ਵੀ ਐਂ ਸਾਰੇ ਵੀ ਜਿਵੇਂ ਫਰਨੀਚਰ ਦਾ ਸਮਾਨ ਆ ਜਿਹੜਾ ਸਾਰੇ ਨੂੰ ਆਪਾਂ ਧੁੱਪ ਲਵਾ ਦਾਂਗੇ ਤੇ ਹਨਾ ਫਿਰ ਵਧੀਆ ਸੋਹਣੇ ਹੋ ਜਾਣਗੇ ਕਮਰੇ। ਤੇ ਤੁਹਾਨੂੰ ਪਤਾ ਨਾ ਜਦੋਂ ਮਤਲਬ ਜਦੋਂ ਐ ਪਾਣੀ ਧਾਣੀ ਜਾਣਾ ਕਮਰੇ 'ਚ, ਜਦੋਂ ਪਤਾ ਹੈ ਵੀ ਭਾਈ ਛੱਤਾਂ 'ਚ ਆਉਂਗੀਆਂ, ਉਹਦਾ ਕਰਕੇ ਸਮੈਲ ਜੀ ਨਾ ਮੈਨੂੰ ਆਪਣੇ ਆਪ ਨੂੰ ਐਂ ਲੱਗਦਾ ਵੀ ਮੈਨੂੰ ਕਮਰੇ 'ਚ ਮਾੜੀ ਮਾੜੀ ਸਮੈਲ ਆਉਂਦੀ ਹੁੰਦੀ ਹੈ। ਸਾਡੇ ਵਾਲੇ ਕਮਰੇ 'ਚ ਆਉਂਦੀ ਹੈ, ਕਿਉਂਕਿ ਸਾਡੇ ਵਾਲੇ ਕਮਰੇ 'ਚ ਛੱਤ 'ਚ ਆਉਣੀ ਸੀਗੀ, ਤਾਂ ਕਰਕੇ ਸ਼ੀਸ਼ੇ ਨੂੰ ਸਾਰੇ ਕਾਸੇ ਨੂੰ ਆਪਾਂ ਧੁੱਪ ਲਵਾਵਾਂਗੇ, ਸੋਫੇ ਨੂੰ ਧੁੱਪ ਲਵਾ ਦਾਂਗੇ। ਵੈਸੇ ਭਿੱਜਿਆ ਨਹੀਂ ਹੈ ਨਾ ਸੋਫਾ ਬਿਲਕੁਲ, ਪਾਣੀ ਸੋਫੇ ਤੇ ਨਹੀਂ ਪਿਆ, ਸ਼ੀਸ਼ੇ ਤੇ ਥੋੜਾ ਜਿਹਾ ਪਾਣੀ ਪਿਆ ਨਾ, ਹੋ ਸਕਦਾ ਵੀ ਲੱਕੜ 'ਚ ਪਾਣੀ ਪੈਣ ਕਰਕੇ ਲੱਕੜ ਦੀ ਸਮੈਲ ਆਉਣ ਲੱਗ ਗਈ ਹੋਵੇ। ਉਹ ਮੈਂ ਨਾ ਧੁੱਪ ਲਵਾਉਂਗੀ, ਇੱਕ ਅੱਧਾ ਦਿਨ ਹੀ ਜਾਂਦਾ ਹੈਗਾ। ਤੇ ਬਾਕੀ ਹੋਰ ਠੀਕ ਠਾਕ ਹੈ ਜੀ, ਵਧੀਆ ਹਨਾ। ਤੇ ਅੱਜ ਦੋ ਭੈਣਾਂ ਦੇ ਫੋਨ ਆਏ ਹਨਾ, ਇੱਕ ਭੈਣ ਮਾਨਸ ਮੂਸੇ ਕੋਲੇ ਪਿੰਡ ਆ ਉਹਨਾਂ ਦਾ, ਮਾਨ ਮੂਸੇ ਕੋਲੇ ਮੂਸੇ ਕੋਲੇ ਪਿੰਡ ਹੈ ਮੂਸੇ ਕੋਲੇ, ਉਹ ਭੈਣ ਦਾ ਫੋਨ ਆਇਆ। ਅੱਧਾ ਘੰਟਾ ਮੈਂ ਉਹ ਭੈਣ ਨਾਲ ਗੱਲ ਕਰੀ, ਇੰਨਾ ਕੁ ਜ਼ਿਆਦਾ ਵਧੀਆ ਲੱਗਿਆ ਗੱਲ ਕਰਕੇ ਹਨਾ, ਮਨ ਇੰਨਾ ਕੁ ਜ਼ਿਆਦਾ ਰਿਲੈਕਸ ਹੋ ਗਿਆ। ਬਹੁਤ ਭੈਣ ਨੇ ਗੱਲਾਂ ਕਰੀਆਂ ਹਨਾ, ਤੇ ਬਹੁਤ ਭੈਣ ਨੇ ਪੁਰਾਣੀਆਂ ਯਾਦਾਂ ਦੱਸੀਆਂ ਹਨਾ, ਵੀ ਐਂ ਸੀ ਐਂ ਸੀ, ਵੀ ਸਭ ਨੇ ਹਨਾ ਇਹ ਮਿਹਨਤ ਕਰੀ ਹੁੰਦੀ ਜ਼ਿੰਦਗੀ 'ਚ, ਬੰਦਾ ਹੇਠਾਂ ਤੋਂ ਉੱਠ ਕੇ ਉੱਪਰ ਜਾਂਦਾ ਹਨਾ, ਮਿਹਨਤ ਕਰਕੇ ਜਾਂਦਾ ਸਾਰੇ ਭੈਣ ਭਰਾ। ਉਹਨੇ ਵਿਚਾਰੀ ਨੇ ਹਰ ਇੱਕ ਗੱਲ ਮੇਰੇ ਨਾਲ ਸ਼ੇਅਰ ਕਰੀ। ਤੇ ਇੱਕ ਭੈਣ ਦਾ ਫੋਨ ਆਇਆ ਸੀ, ਮਨਪ੍ਰੀਤ ਭੈਣ ਦਾ, ਲੁਧਿਆਣੇ ਤੋਂ ਆਇਆ ਸੀਗਾ, ਉਹਨਾਂ ਨੇ ਬੜੀਆਂ ਗੱਲਾਂ ਕਰੀਆਂ ਹਨਾ। ਸੌਰੀ ਜਗਰਾਉਂ ਰਹਿੰਦੇ ਨੇ ਉਹ, ਜਗਰਾਉਂ ਤੋਂ। ਤੇ ਉਹਨਾਂ ਦੀ I D ਹੈਗੀ ਹੈ ਸਰਸਦੀਪ ਤੇ ਜਪਜੀਤ ਤੇ ਇੱਕ ਪੁੱਤ ਦਾ ਨਾਮ ਪਤਾ ਨਹੀਂ ਕੀ ਹੈਗਾ, ਭੁੱਲ ਜਾਂਦੀ ਇੱਕ ਤਾਂ ਮੈਂ। ਤਿੰਨ ਬੇਟੀਆਂ ਨੇ ਉਹਨਾਂ ਨੇ ਹਨਾ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਵਧੀਆ ਗੱਲਾਂ ਮਾਰੀਆਂ ਆਪਣੇ ਨਾਲ। ਤੇ ਥੋੜ੍ਹਾ ਜਿਹਾ ਨਾ ਆਟਾ ਚੱਕਿਆ ਪਿਆ, ਮੈਂ ਵੀ ਆਹ ਆਟਾ ਸੁਕਾਈ ਦਿੰਦੀ ਹਾਂ, ਕਿਉਂਕਿ ਫਿਰ ਕੌਲਾ ਮਾਂਜਿਆ ਜਾਊਗਾ ਹਨਾ, ਜਦੋਂ ਕੌ ਭਾਂਡੇ ਪਏ ਰਹਿੰਦੇ ਫਰਿੱਜ 'ਚ ਨਾ ਫਿਰ ਔਖਾ ਜਿਹਾ ਹੋ ਜਾਂਦਾ।
ਤੇ ਆਪਾਂ ਤਾਂ ਜੀ ਨਾਲ ਸੇਵੀਆਂ, ਸੇਵੀਆਂ ਦੇ ਨਾਲ ਕੱਦੂ ਦੀ ਸਬਜ਼ੀ, ਕੱਦੂ ਦੀ ਸਬਜ਼ੀ ਦੇ ਨਾਲ ਲੱਸੀ ਦਾ ਕੌਲਾ। ਤੇ ਮੈਂ ਤਾਂ ਇਸ ਤਰ੍ਹਾਂ ਰੋਟੀ ਖਾਣੀ ਹੁੰਦੀ ਹਾਂ ਹਨਾ, ਕਿਉਂਕਿ ਜਿਹੜੀ ਸਵੇਰੇ ਲੱਸੀ ਬਣਾਉਂਦੇ ਆ ਫਿਰ ਜਵਾਕ ਤਾਂ ਪੀਂਦੇ ਨਹੀਂ ਦੋਨੇ, ਨਾ ਤਾਂ ਜਸ਼ਨ ਪੀਂਦਾ ਨਾ ਪੀਂਦਾ ਪ੍ਰੀਤ। ਤੇ ਮੇਰੇ ਕੰਮ ਹੀ ਆਉਂਦੀ ਹੁੰਦੀ ਹੈ, ਸਵੇਰੇ ਪੀ ਲੈਣੀ ਕੁਛ ਮੈਂ ਹਨਾ, ਤੇ ਕੁਛ ਮੈਂ ਸ਼ਾਮ ਵਾਸਤੇ ਰੱਖ ਲੈਣੀ ਹੁੰਦੀ ਹੈ। ਤੇ ਜਾਂ ਮੈਂ ਜਸ਼ਨ ਨੂੰ ਹਨਾ ਵੀ ਇਹਦੀ ਸਾਬਣ ਬੰਦ ਕਰ ਰੱਖੀ ਜਸ਼ਨ ਦੀ ਮੈਂ, ਜੇ ਇਹਦੇ ਮੈਂ ਮਤਲਬ ਪਿੰਡੇ ਵੀ ਤੇ ਮੈਨੂੰ ਮਤਲਬ ਲੱਸੀ ਨਾਲ ਨਵਾਉਣਾ। ਤੇ ਜੇ ਸਿਰ ਨਹਾਉਂਦੀ ਹੈ, ਸਿਰ ਨਹਾਉਣ ਤੋਂ ਪਹਿਲਾਂ ਪਹਿਲਾਂ ਸਿਰ 'ਚ ਨਾ ਇਹਦੇ ਵਾਲਾਂ 'ਚ ਲੱਸੀ ਪਾ ਕੇ ਪੂਰਾ ਲੱਸੀ ਨਾਲ ਇਹਦਾ ਸਿਰ ਮਸਲ ਕੇ, ਇਹ ਤੋਂ ਬਾਅਦ ਥੋੜਾ ਟਾਈਮ ਲੱਸੀ ਸਿਰ 'ਚ ਹੀ ਲੱਗੀ ਰਹਿਣ ਦਿੰਦੀ ਹਾਂ ਮੈਂ। ਇਹਨੇ ਬੁਰਸ਼ ਵਗੈਰਾ ਕਰ ਲੈਂਦੀ ਹੈ ਤੇ ਫਿਰ ਇਹ ਤੋਂ ਬਾਅਦ ਸ਼ੈਂਪੂ ਕਰ ਲੈਂਦੀ ਜਸ਼ਨ। ਤੇ ਲੱਸੀ ਮਤਲਬ ਪੰਜ ਕੁ ਮਿੰਟ ਢਾਈ ਮਿੰਟ ਲਗਾ ਕੇ ਤੇ ਫਿਰ ਇਹ ਤੋਂ ਬਾਅਦ ਸ਼ੈਂਪੂ ਕਰ ਲੈਂਦੀ ਹੈ। ਤੇ ਹੁਣ ਇਹਦੇ ਮਤਲਬ ਥੋੜੀ ਖੁਸ਼ਕੀ ਘਟੀ ਹੈ ਸਿਰ 'ਚ, ਤੇ ਲੱਸੀ ਨਾਲ ਨਹਾਉਣ ਕਰਕੇ ਪਿੰਡੇ ਤੇ ਵੀ ਖੁਸ਼ਕੀ ਬਹੁਤ ਘੱਟ ਰਹਿ ਗਈ ਤੇ ਅੱਗੇ ਨਾਲ ਰੰਗ ਵੀ ਬਹੁਤ ਸਾਫ਼ ਹੋਇਆ ਪਿਆ। ਤੇ ਅੱਜ ਮੇਰੀ ਹਨਾ ਜਸ਼ਨ ਮੇਰੇ ਨਾਲ ਗੁੱਸੇ ਆ ਕਿਉਂਕਿ ਉਹ ਕਰੋਸ਼ਕਾ ਮੰਗ ਰਹੀ ਸੀ, ਤੇ ਪ੍ਰੀਤ ਨੇ ਤਾਂ ਮਤਲਬ ਸਲਾਈਆਂ ਨਾਲ ਇਹਨੇ ਤਾਂ ਕੁਛ ਆਪਦਾ ਸ਼ੌਂਕ ਜਿਹਾ ਪੂਰਾ ਕਰ ਲਿਆ। ਤੇ ਸਲਾਈਆਂ ਸੀਗੀਆਂ ਤਿੰਨ, ਤਿੰਨ ਸਲਾਈਆਂ ਚੋਂ ਦੋ ਪ੍ਰੀਤ ਨੇ ਲੈ ਲਈਆਂ, ਉਹਦੇ ਕੋਲ ਜਸ਼ਨ ਕੋਲ ਇੱਕ ਸਲਾਈ ਰਹਿ ਗਈ। ਮੈਨੂੰ ਮੈਂ ਇਹਨੂੰ ਕਿਹਾ ਜਸ਼ਨ,
ਤਿੰਨ ਸਲਾਈਆਂ ਰਹਿ ਗਈਆਂ ਸੀ, ਦੋ ਹਨਾ ਉਹਨਾਂ ਨੇ।
ਤੇ ਹੁਣ ਜਸ਼ਨ ਦੱਸੀ ਜਾਂਦੀ ਹੈ, ਕਹਿੰਦੀ ਮੇਰੇ ਕੋਲੇ ਦੋ ਸਲਾਈਆਂ ਸੀ, ਪ੍ਰੀਤ ਕੋਲੇ ਇੱਕ ਸਲਾਈ ਸੀ, ਇਸ ਕਰਕੇ ਪ੍ਰੀਤ ਨੇ ਉਹ ਤੋਂ ਲੈ ਲਈਆਂ ਨਾ, ਦੋ ਸਲਾਈਆਂ ਲੈ ਲਈਆਂ ਤੇ ਉਹ ਜਸ਼ਨ ਕੋਲ ਇੱਕ ਸਲਾਈ ਰਹਿ ਗਈ। ਉਹਨੇ ਮੈਂ ਕਿਹਾ ਸੀ, ਮੈਂ ਕਿਹਾ ਮੈਂ ਤੈਨੂੰ ਕਰੋਸ਼ਕਾ ਲਿਆ ਦੂੰਗੀ, ਕਰੋਸ਼ਕੇ ਨਾਲ ਮੈਂ ਕਿਹਾ ਮੈਂ ਤੈਨੂੰ ਦੱਸ ਦੂੰਗੀ ਨਾ ਵੀ ਰੁਮਾਲ ਕਿਵੇਂ ਬਣਦੀ ਹੈ। ਕਹਿੰਦੀ ਮੈਂ ਵੱਡੀ ਰੁਮਾਲ ਬਣਾਉਣੀ ਹੈ। ਮੈਂ ਕਿਹਾ ਆਪਾਂ ਲੈ ਆਵਾਂਗੇ ਨਾ ਹੁਣ ਵੀ, ਹੁਣ ਮੈਂ ਕਿਹਾ ਵੀ ਕੰਮ ਦਾ ਟਾਈਮ ਹੈਗਾ ਹੁਣ, ਮੈਂ ਕਿਹਾ ਕੱਲ੍ਹ ਨੂੰ ਲਿਆ ਕੇ ਦੇਊਂਗੀ। ਤੇ ਹੁਣ ਜਸ਼ਨ ਨੂੰ ਆਪਾਂ ਲਿਆ ਕੇ ਦੇਣਾ ਕਰੋਸ਼ਕਾ, ਕਰੋਸ਼ਕਾ ਲਿਆ ਕੇ ਤੇ ਜਸ਼ਨ ਉਹ ਤੇ ਹੁਣ ਆਪਦਾ ਕੁਛ ਨਾ ਕੁਛ ਬਣਾਊਗੀ ਜ਼ਰੂਰ। ਮੈਨੂੰ ਤਾਂ ਲੱਗਦਾ ਹਟਦੀ ਨੀ, ਰੁਮਾਲ ਹੀ ਬਣਾ ਕੇ ਹਟੂ। ਤੇ ਬਾਕੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਹਨਾ। ਤੇ ਇਹ ਜਿਹਾ ਮੇਰਾ ਜਸ਼ਨ ਆ। ਤਾਂ ਮੇਰੀ ਕੁੜੀ ਨਾ ਅੱਜ ਮੇਰੇ ਨਾਲ ਗੁੱਸੇ ਹੋ ਗਈ ਤੇ ਮੈਂ ਮੇਰਾ ਨਾ ਜੀ ਨਹੀਂ ਲੱਗ ਰਿਹਾ। ਪੁੱਤ ਮੇਰੇ ਨਾਲ ਬੋਲ ਪਾ ਲਾਡੋ, ਐਂ ਕਾਹਤੋਂ ਕਰਦਾ? ਬੋਲਦਾ ਨਹੀਂ ਅੱਜ ਮੇਰੇ ਨਾਲ? ਓਏ ਲਾਡੂ, ਲਾਡੂ ਨਹੀਂ ਬੋਲਦਾ। ਤੇ ਬਾਕੀ ਜੀ ਨਾ ਰੋਟੀ ਆਪਾਂ ਬਣਾ ਲਈ। ਜਸ਼ਨੇ ਆਹ ਮੇਜ਼ ਲੈ ਤੇ ਨਾ ਪੁੱਤ ਸੇਵੀਆਂ ਲੈ ਚੱਕ ਕੇ, ਠੰਡੀਆਂ ਹੋ ਜਾਣਗੀਆਂ ਬਾਹਰ। ਤੇ ਲਓ ਜੀ ਰੋਟੀ ਆਪਣੀ ਬਣ ਗਈ ਹਨਾ। ਬੀਬੀ ਤਾਂ ਆਈ ਨਹੀਂ ਹਜੇ ਵੀ, ਲੇਟ ਹੀ ਹੋ ਗਈ ਮਾੜੇ ਮਾਨਾ। ਤੇ ਸਾਡਾ ਡਾਲਡਾ ਘਿਓ ਲਿਆਉਣ ਵਾਲਾ ਇੰਨਾ ਕੁ ਘਿਓ
ਆਪਦੀ ਕੁੜੀ ਨੂੰ ਹੀ ਕਹਿ ਦੇ ਲਿਆ ਦੂਗੀ।
ਮੁੜ ਕੇ ਤੇ ਆਪਣਾ ਸਾਡਾ ਡਾਲਡਾ ਘਿਓ ਮੁੱਕਿਆ ਪਿਆ ਆ, ਲਿਆਂਦਾ ਸੀ ਅਸੀਂ ਦਸ ਰੁਪਈਆਂ ਦਾ। ਤੇ ਥੋੜਾ ਜਿਹਾ ਨਾ ਲਿਆਵਾਂਗੇ, ਸੌਦਾ ਲਿਆਉਣ ਵਾਲਾ ਪਿਆ ਨਾ, ਜਿੱਦਾਂ ਵੀ ਡਾਲਡਾ ਘਿਓ ਖਤਮ ਹੋ ਗਿਆ ਤੇ ਇੱਕ ਦੋ ਚੀਜ਼ਾਂ ਹੀ ਹੋਰ ਸੀ ਤੇ ਉਹ ਆਪਾਂ ਲਿਆਵਾਂਗੇ ਸੌਦਾ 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 ਥੋੜੇ ਦਿਨ ਜਾਂਦੇ ਆ। ਤੇ ਉਹਨੇ ਮੈਂ ਕਿਹਾ ਚੱਲ ਆਪਾਂ ਦਸ ਰੁਪਏ ਵਾਲੇ ਪੈਕਟ ਦਾ ਡੰਗ ਲੈ ਲੈਂਦੇ ਹਾਂ ਹਨਾ, ਤੇ ਕਿੱਡੀ ਗੱਲ ਹੁੰਦੀ ਹੈ, ਟਾਈਮ ਪਾਸ ਕਰਨਾ ਹੁੰਦਾ ਜਿਵੇਂ ਵੀ ਹੁੰਦਾ, ਤੇ ਦਸ ਰੁਪਏ ਵਾਲਾ ਪੈਕਟ ਅਸੀਂ ਤਿੰਨ ਚਾਰ ਦਿਨ ਨਹੀਂ ਮੁੱਕਣ ਦਿੰਦੇ। ਤੇ ਬਸ ਆਹੀ ਗੱਲਾਂ ਬਾਤਾਂ ਜੀਆਂ। ਤੇ ਸਾਡੇ ਕੋਲੇ ਅੱਜ ਖਾਣ ਵਾਸਤੇ ਇੱਕ ਤਾਂ ਹੈਗੀ ਹੈ ਕੱਦੂ ਦੀ ਸਬਜ਼ੀ, ਨਾਲ ਸੇਵੀਆਂ, ਤੇ ਨਾਲ ਅਸੀਂ ਸਵੇਰੇ ਹਨਾ ਤੁਹਾਨੂੰ ਮੈਂ ਦੱਸਿਆ ਸੀ ਟਮਾਟਰ ਦੀ ਚਟਨੀ ਬਣਾਈ ਸੀਗੀ ਕਲਕਾਰ ਕੇ ਇਹਨੂੰ ਫਰਾਈ ਕਰਕੇ, ਇਹ ਵੀ ਮੈਂ ਹੁਣ ਇਹਨਾਂ ਨੂੰ ਸਬਜ਼ੀ ਦੇ ਨਾਲ ਦੇਵਾਂਗੀ ਹਨਾ, ਤੇ ਸਬਜ਼ੀ ਨਾਲ ਖਾ ਲੈਣਗੇ।
ਸਮਾਨ ਹੀ ਸਮਾਨ ਅੱਜ ਤਾਂ।
ਸਾਡੇ ਕੋਲੇ ਤਿੰਨ ਆਈਟਮਾਂ ਪਈਆਂ, ਵਧੀਆ ਰੱਜ ਕੇ ਰੋਟੀ ਖਾਣਗੇ ਜਵਾਕ। ਤੇ ਬਾਕੀ ਜੀ ਇਹਨਾਂ ਜਵਾਕਾਂ ਦੇ ਮਾਰੇ ਤੇ ਕੁਛ ਹਜੇ ਮੈਨੂੰ ਜਸ਼ਨ ਨੂੰ ਮਨਾਉਣਾ ਪਊਗਾ, ਰੁੱਸੀ ਪਈ ਅੱਜ, ਤੇ ਉਹਨੂੰ ਮਨਾ ਲਾਂਗੇ ਆਪਾਂ, ਮੰਨ ਜੂਗੀ। ਜੱਫੀ ਜੁੱਫੀ ਪਾ ਕੇ ਜੇ ਬਹਿ ਜੂਗੀ, ਮੈਂ ਜਸ ਜਦੋਂ ਨਹਾ ਨੂਹ ਲੈਣਾ ਸੀ ਫਿਰ ਸੈੱਟ ਹੋ ਜੂਗੀ। ਬਾਕੀ ਕਰੋਸ਼ੀਆ ਦਾ ਲੈ ਕੇ ਦੇਣਾ ਪਊਗਾ, ਮੈਨੂੰ ਪਤਾ ਨਹੀਂ ਨਾ। ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਸਵੇਰੇ ਵੀ ਰੋਈ, ਸਵੇਰੇ ਵੀ ਰੋ ਕੇ ਗਈ ਸਕੂਲ, ਤੇ ਅੱਜ ਸ਼ਾਮ ਜੇ ਨੂੰ ਵੀ ਰੋਈ ਜੇ ਗਈ ਹੈ, ਪਤਾ ਨਹੀਂ ਕੀ ਗੱਲ ਹੈ ਨਾ, ਕੋਈ ਹੋ ਜਾਂਦਾ ਮਾੜੀ ਮੋਟੀ ਕੋਈ ਲੜਕਤ
ਓ ਮੈਂ ਲੜਕਤਾ ਇਹਨੂੰ ਆ, ਹਾਂ, ਜ਼ੋਰ ਜ਼ੋਰ ਦੀ ਐ ਕਰੀ ਜਾਵੇ, ਵਨ ਟੂ, ਮੈਂ ਕਿਹਾ ਸੁਆਏ ਜ਼ੋਰ ਜ਼ੋਰ ਦੀ ਨਾ ਬੋਲੇ, ਇੰਨੇ ਚ ਰੋਣ ਲੱਗ ਗਈ।
ਤਾਂ ਕਰਕੇ ਰੋਣ ਲੱਗ ਗਈ। ਝਿੜਕਿਆ ਨਾ ਕਰ, ਤੇਰਾ ਮੋਹ ਕਰਦੀ ਪੁੱਤ ਇਹ, ਤੂੰ ਵੱਡਾ ਕੋਈ ਨਹੀਂ। ਬਸ ਅੱਜ ਕੋਈ ਇਹਦੇ ਰੋਣ ਦਾ ਵਜ੍ਹਾ ਹੀ ਹੈ, ਕੋਈ ਮਾੜੀ ਮੋਟੀ ਇਹਨੂੰ ਹਨਾ ਟੈਨਸ਼ਨ ਮਾੜੀ ਮੋਟੀ ਸੋਚ ਲਈ ਹੋਣੀ ਹੈ ਗੱਲ, ਇਸ ਕਰਕੇ ਸਵੇਰੇ ਵੀ ਰੋਈ, ਸ਼ਾਮ ਨੂੰ ਵੀ ਰੋਈ ਇਹ। ਤੇ ਬਾਕੀ ਇਹਨੂੰ ਆਪਾਂ ਕਰੋਸ਼ੀਆ ਜਸ਼ਨ ਨੂੰ ਲਿਆ ਕੇ ਦੇਵਾਂਗੇ, ਕੋਈ ਗੱਲ ਨਹੀਂ ਹਨਾ। ਤੇ ਦੇਖਾਂਗੇ ਸਵੇਰੇ ਜੇ ਟਾਈਮ ਲੱਗ ਗਿਆ ਤਾਂ ਅਸੀਂ ਮਾਵਾਂ ਧੀਆਂ ਤੁਰਗਾ ਜਾਵਾਂਗੇ, ਕੀ ਦਸ ਵੀਹ ਰੁਪਿਆਂ ਦਾ ਕਰੋਸ਼ੀਆ ਦੇ ਦੇਣਗੇ ਹਨਾ। ਚਲੋ ਜਵਾਕੜੀ ਲਾਲਚ ਲੱਗੀ ਰਹੂਗੀ। ਤੇ ਪ੍ਰੀਤ ਨੇ ਪਤਾ ਨਹੀਂ ਕੀ ਬਣਾਉਣਾ, ਕੀ ਬਣਾਉਣਾ ਪ੍ਰੀਤ ਤੂੰ ਸਲਾਈਆਂ ਨਾਲ ਕੀ ਪਤਾ ਹੀ ਨਹੀਂ ਇਹਨੂੰ।
ਜਿਹੜਾ ਪਤਾ ਨਹੀਂ।
ਤੇ ਹਾਂ,
ਉਹ ਬਣਾਉਂਗੀ ਮੈਂ। ਉਹ ਪੈਨ ਹੋਲਡਰ ਹੁੰਦਾ ਜਿਹਦੇ ਵਿੱਚ ਆਪਾਂ ਪੈਨ ਪਾ ਦਿੰਦੇ ਆ, ਜਿਵੇਂ ਉਹ ਪੋਕਟ ਜਿਹੀ ਨਹੀਂ ਹੁੰਦੀ ਛੋਟੀ ਜਿਹੀ, ਇੰਨੀ ਜਿਹੀ ਬਣਾ ਕੇ ਤੇ ਉਹਨੂੰ ਮੈਂ ਇੱਧਰੋਂ ਉਹ ਮਾਰ ਦੂੰਗੀ, ਕੀ ਕਹਿੰਦੇ ਨੇ ਉਹਨੂੰ, ਸਿਲਾਈ ਜਿਹੀ ਕਰ ਦੂੰ, ਸਿਲਾਈ ਕਰਕੇ ਉਹਦੇ ਵਿੱਚ ਦੋ ਪੈਨ ਪਾਉਣ ਵਾਲੀ ਜਗ੍ਹਾ ਬਣਾਉਂਗੀ।
ਪੋਕਟ ਜੀ, ਓਕੇ। ਹਾਂ, ਉਹ ਤਾਂ ਸਿਲਾਈ ਸੂਈ ਨਾਲ ਹੋ ਜੂ ਬੰਦ। ਓਕੇ ਓਕੇ, ਠੀਕ ਹੈ। ਤੇ ਚਲੋ ਜੀ, ਬਸ ਅੱਜ ਆਪਣੀ ਛੋਟੀ ਜਿਹੀ ਵੀਡੀਓ ਬਣੀ ਹੈ ਹਨਾ, ਤੇ ਕੱਲ ਤੋਂ ਆਪਾਂ ਵਧੀਆ ਬਲੌਗ ਤੁਹਾਡੇ ਲਈ ਅਪਲੋਡ ਕਰਾਂਗੇ। ਤੇ ਅੱਜ ਤਾਂ ਨਾ ਇੰਨਾ ਕੁ ਜ਼ਿਆਦਾ ਧੁੱਪ 'ਚ ਫਿਰਦੀ ਰਹੀ ਮੈਂ, ਤੇ ਥੋੜੀ ਸਕਿਨ ਨਾ ਬੜੀ ਡਲ ਜੀ ਹੋ ਗਈ, ਤੇ ਮੇਰਾ ਫੇਸ ਨਾ ਮੱਚ ਰਿਹਾ ਧੁੱਪ ਨਾਲ। ਮੈਨੂੰ ਧੁੱਪ ਤੋਂ ਇੰਨੀ ਕੁ ਜ਼ਿਆਦਾ ਐਲਰਜੀ ਹੈ ਵੀ ਮੇਰਾ ਨਾ ਰੰਗ ਧੁੱਪ ਨਾਲ ਬਹੁਤ ਜ਼ਿਆਦਾ ਕਾਲਾ ਹੋ ਜਾਂਦਾ। ਤੇ ਵੈਸੇ ਤੁਸੀਂ ਕਾਲੇ ਵਾਲੀ ਦੇਖਿਆ ਹੀ ਹੈ ਨਾ ਵੀ ਜਿਵੇਂ ਅੰਦਰੇ ਅੰਦਰ ਜਾਂ ਏਸੀ 'ਚ ਰਵਾਂ ਮੇਰਾ ਰੰਗ ਬਹੁਤ ਸਾਫ਼ ਹੋ ਜਾਂਦਾ। ਤੇ ਚਲੋ ਹਨਾ ਵੀ ਵਾਹਿਗੁਰੂ ਕਦੇ ਬਾਂਹ ਫੜੂਗਾ ਨਾ, ਵਧੀਆ ਘਰ ਬਣਾਵਾਂਗੇ, ਘਰ ਬਣਾ ਕੇ ਵਧੀਆ ਕੋਠੀ ਪਾਵਾਂਗੇ ਤੇ ਸਾਰੀ ਸਹੂਲਤ ਕਰਾਂਗੇ, ਜੇ ਵਾਹਿਗੁਰੂ ਨੇ ਚਾਹਿਆ ਤਾਂ ਸਭ ਕੁਝ ਹੋ ਜਾਊਗਾ, ਸਬਰ ਆਪਣਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।